ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਪੰਜਾਬੀ ਪੁਸਤਕ ਦਾ ਪਾਠ ਨੰਬਰ ਬਾਰਾਂ ਸੱਚੀ ਮਿੱਤਰਤਾ ਦਾ ਪਾਠ ਅਭਿਆਸ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜ਼ੁਬਾਨੀ ਅਭਿਆਸ ਦੇਖੋ। ਜ਼ੁਬਾਨੀ ਜਿਹੜੇ ਪ੍ਰਸ਼ਨ ਉੱਤਰ ਉਹਨੂੰ ਕਰਦੇ ਹਾਂ ਆਪਾਂ। ਕੁੱਤਾ ਤੇ ਕੁੱਕੜ ਇੱਕ ਦੂਜੇ ਲਈ ਕੀ ਕਰ ਸਕਦੇ ਸਨ? ਕੁ- ਕੁੱਤਾ ਅਤੇ ਕੁੱਕੜ ਇੱਕ ਦੂਜੇ ਦੀ ਮਦਦ ਜਾਂ ਸਹਾਇਤਾ ਕਰ ਸਕਦੇ ਸਨ। ਦੂਜਾ ਪ੍ਰਸ਼ਨ, ਰਾਤ ਨੂੰ ਕੁੱਤਾ ਕਿੱਥੇ ਲੇਟ ਗਿਆ? ਕਿੱਥੇ ਲੇਟਿਆ ਸੀ? ਰਾਤ ਨੂੰ ਕੁੱਤਾ ਪੇੜ, ਜਿਹੜਾ ਰੁੱਖ ਸੀ, ਇੱਕ ਦਰਖਤ ਸੀ, ਉਹਦੀ ਖੋੜ ਵਿੱਚ ਲੇਟ ਗਿਆ। ਪ੍ਰਸ਼ਨ ਨੰਬਰ ਤਿੰਨ ਬੱਚੋ, ਕੁੱਕੜ ਨੇ ਲੂੰਬੜੀ ਨੂੰ ਕੀ ਕਿਹਾ? ਕੀ ਕਿਹਾ ਸੀ ਕੁੱਕੜ ਨੇ ਲੂੰਬੜੀ ਨੂੰ? ਕੁੱਕੜ ਨੇ ਲੂੰਬੜੀ ਨੂੰ ਕਿਹਾ ਕਿ ਜੇ ਤੂੰ ਮੇਰੇ ਦਰਸ਼ਨ ਕਰਨਾ ਚਾਹੁੰਦੀ ਹੈ ਤਾਂ ਪਹਿਲਾਂ ਰੁੱਖ ਹੇਠਾਂ ਜਿਹੜੇ ਮੇਰਾ ਦਰਬਾਰੀ ਹੈ, ਜਿਹੜਾ ਦਰਬਾਨ ਹੈ, ਉਹਨੂੰ ਜਿਹੜਾ ਜਗਾ ਦੇ ਇੱਕ ਵਾਰ, ਫਿਰ ਮੈਂ ਤੈਨੂੰ ਦਰਸ਼ਨ ਦੇਊਂਗਾ। ਠੀਕ ਹੈ ਬੱਚੋ। ਪ੍ਰਸ਼ਨ ਨੰਬਰ ਚਾਰ, ਕਵਿਤਾ ਨੂੰ ਲੈਅ ਵਿੱਚ ਗਾਓ। ਤੁਸੀਂ ਕਵਿਤਾ ਨੂੰ ਗਾ ਕੇ ਆਪਣੇ ਅਧਿਆਪਕ ਨੂੰ ਸੁਣਾਉਣਾ ਹੈ। ਅੱਗੇ ਦੇਖੋ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਪਹਿਲਾ ਪ੍ਰਸ਼ਨ ਕੀ ਹੈ? ਕੁੱਤੇ ਅਤੇ ਕੁੱਕੜ ਦਾ ਆਪਸ ਵਿੱਚ ਕੀ ਰਿਸ਼ਤਾ ਸੀ? ਕੁੱਤੇ ਅਤੇ ਕੁੱਕੜ ਦਾ ਆਪਸ ਵਿੱਚ ਪੱਕੀ ਤੇ ਸੱਚੀ ਮਿੱਤਰਤਾ ਦਾ ਰਿਸ਼ਤਾ ਸੀ। ਕਿਹੜਾ ਰਿਸ਼ਤਾ ਸੀ? ਪੱਕੀ ਤੇ ਸੱਚੀ ਮਿੱਤਰਤਾ ਦਾ ਰਿਸ਼ਤਾ ਸੀ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਦੋ, ਜੰਗਲ ਵਿੱਚ ਰਾਤ ਨੂੰ ਕੁੱਕੜ ਕਿੱਥੇ ਸੁੱਤਾ ਸੀ? ਕਿੱਥੇ ਸੁੱਤਾ ਸੀ? ਜੰਗਲ ਵਿੱਚ ਰਾਤ ਨੂੰ ਕੁੱਕੜ ਰੁੱਖ ਉੱਤੇ ਚੜ੍ਹ ਕੇ ਸੁੱਤਾ ਸੀ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ ਤਿੰਨ, ਕੁੱਤੇ ਨੇ ਕੁੱਕੜ ਨਾਲ ਆਪਣੀ ਮਿੱਤਰਤਾ ਕਿਵੇਂ ਪੁਗਾਈ? ਕਿਵੇਂ ਪੁਗਾਈ ਸੀ? ਜਦੋਂ ਲੋਮੜੀ ਨੇ ਜਦੋਂ ਲੋਮੜੀ ਨੇ ਮੋਟੇ ਕੁੱਕੜ ਨੂੰ ਆਪਣੇ ਸਾਹਮਣੇ ਦੇਖਿਆ ਤਾਂ ਉਸ ਨੂੰ ਖਾਣ ਲਈ ਉਸ ਦੇ ਮੂੰਹ ਵਿੱਚ ਪਾਣੀ ਭਰ ਗਿਆ। ਜਦੋਂ ਉਹ ਕੁੱਕੜ ਨੂੰ ਖਾਣ ਲਈ ਰੁੱਖ ਵੱਲ ਵਧੀ ਤਾਂ ਰੁੱਖ ਦੇ ਤਣੇ ਦੀ ਖੋੜ ਵਿੱਚੋਂ ਕੁੱਤਾ ਜਾਗ ਪਿਆ। ਉਸ ਨੇ ਲੂੰਬੜੀ ਨੂੰ ਲੂੰਬੜੀ ਤੇ ਝਪਟਾ ਮਾਰਿਆ ਤੇ ਲੂੰਬੜੀ ਦੌੜ ਗਈ। ਇਸ ਤਰ੍ਹਾਂ ਕੁੱਕੜ ਕੁੱਤੇ ਨੇ ਕੁੱਕੜ ਨੂੰ ਲੂੰਬੜੀ ਤੋਂ ਬਚਾ ਕੇ ਆਪਣੀ ਮਿੱਤਰਤਾ ਪੁਗਾਈ। ਠੀਕ ਹੈ ਬੱਚੋ, ਅੱਗੇ ਦੇਖੋ। ਹੇਠਾਂ ਲਿਖੇ ਸ਼ਬਦਾਂ ਦੇ ਅਰਥ ਲਿਖੋ। ਦੇਖੋ, ਮੁਹਾਲ ਕੀ ਹੁੰਦਾ? ਬਹੁਤ ਔਖਾ। ਠੀਕ ਹੈ ਬੱਚੋ। ਖੋਲ ਯਾਨੀ ਖੋੜ। ਮਨਮੋਹਿਨੀ ਮੋਹ ਲੈਣ ਵਾਲੀ, ਮਨ ਨੂੰ ਮੋਹ ਲੈਣ ਵਾਲੀ। ਭਾਗੀ ਕਿਸਮਤ ਵਿੱਚ। ਦਰਬਾਨ ਯਾਨੀ ਕਿ ਪਹਿਰੇਦਾਰ। ਆੜੀ ਖੇਡ ਦਾ ਸਾਥੀ।
ਬੇਫਿਕਰੀ, ਬੇਪਰਵਾਹੀ। ਮਮੋਠ ਗਣੀ, ਮਮੋਠਗਣੀ, ਧੋਖੇਬਾਜ਼। ਸੁਲੱਖਣੀ, ਭਾਗਾਂ ਭਰੀ। ਤਾੜ, ਸਮਝ। ਸੂਰਤ, ਹੋਸ਼। ਠੀਕ ਹੈ ਬੱਚੋ, ਅੱਗੇ ਦੇਖੋ ਵਿਰੋਧੀ ਸ਼ਬਦ। ਅੱਗੇ ਵਿਰੋਧੀ ਸ਼ਬਦ ਮੀਨਸ ਉਲਟ ਸ਼ਬਦ ਨੇ। ਰਾਤ, ਦਿਨ, ਮੋਟਾ, ਪਤਲਾ, ਨੇੜੇ, ਦੂਰ, ਪੱਕੀ, ਕੱਚੀ, ਉੱਤੇ, ਹੇਠਾਂ, ਮਿੱਠੀ, ਕੌੜੀ ਜਾਂ ਫਿੱਕੀ ਵੀ ਹੋ ਸਕਦਾ ਹੈ, ਗੂੜ੍ਹੀ, ਫਿੱਕੀ, ਦੋਸਤ, ਦੁਸ਼ਮਣ। ਠੀਕ ਹੈ ਬੱਚੋ, ਅੱਗੇ ਦੇਖੋ। ਚੜ੍ਹਨਾ, ਉਤਰਨਾ, ਠੀਕ, ਗਲਤ, ਉੱਤਰ, ਪ੍ਰਸ਼ਨ, ਸੁੱਤਾ, ਜਾਗਦਾ। ਠੀਕ ਹੈ ਬੱਚੋ, ਅੱਗੇ ਦੇਖੋ। ਕੁੱਤਾ ਅਤੇ ਕੁੱਕੜ ਜੰਗਲ ਵਿੱਚ ਕੀ ਕਰਨ ਗਏ ਸੀ? ਕੀ ਕਰਨ ਗਏ ਸੀ? ਭੋਜਨ ਦੀ ਭਾਲ ਵਿੱਚ, ਸੈਰ ਕਰਨ ਲਈ ਜਾਂ ਜਾਨਵਰਾਂ ਨੂੰ ਮਿਲਣ ਲਈ? ਉਹ ਸੈਰ ਕਰਨ ਲਈ ਗਏ ਸੀ ਬੱਚੋ। ਠੀਕ ਹੈ, ਤੇ ਦੂਜਾ ਦੇਖੋ, ਆਵਾਜ਼ ਤੇਰੀ ਮਿੱਠੀ ਮਨਮੋਹਿਨੀ, ਤੂੰ ਜੰਗਲ ਦਾ ਰਾਜਾ। ਇਹ ਸ਼ਬਦ ਕਿਸ ਨੇ ਕਹੇ? ਕਿਸ ਨੇ ਕਹੇ ਸੀ? ਕੁੱਕੜ ਨੇ, ਕੁੱਤੇ ਨੇ ਜਾਂ ਫਿਰ ਲੂੰਬੜੀ ਨੇ? ਇਹ ਸ਼ਬਦ ਲੂੰਬੜੀ ਨੇ ਕਹੇ ਸੀ। ਕਿਹਨੂੰ? ਕੁੱਕੜ ਨੂੰ ਕਹੇ ਸੀ। ਠੀਕ ਹੈ, ਅੱਗੇ ਦੇਖੋ, ਹੇਠਾਂ ਦਿੱਤੇ ਵਾਕਾਂ ਦੇ ਲਿੰਗ ਬਦਲੋ। ਲਿੰਗ ਬਦਲਨੇ ਆ। ਕੁੱਕੜ ਜੰਗਲ ਵਿੱਚ ਸੈਰ ਕਰਨ ਲਈ ਗਿਆ, ਤੇ ਕੁੱਕੜ ਦਾ ਕੀ ਹੋਗਾ? ਕੁੱਕੜੀ ਜੰਗਲ ਵਿੱਚ ਸੈਰ ਕਰਨ ਲਈ ਗਈ। ਠੀਕ ਹੈ ਬੱਚੋ, ਗਿਆ ਤਾਂ ਗਈ ਹੋ ਗਿਆ। ਦੂਜਾ, ਲੂੰਬੜੀ ਦੇ ਨੇ ਛਲਾਂਗ ਲਾਈ, ਤੇ ਲੂੰਬੜੀ ਦਾ ਕੀ ਬਣ ਗਿਆ? ਲੂੰਬੜ ਨੇ ਛਲਾਂਗ ਲਾਈ। ਠੀਕ ਹੈ ਬੱਚੋ, ਤੀਜਾ ਦੇਖੋ, ਕੁੱਤਾ ਤਣੇ ਦੇ ਖੋਲ ਵਿੱਚ ਵੜ ਕੇ ਬੈਠ ਗਿਆ, ਤੇ ਕੁੱਤਾ ਦਾ ਕੀ ਬਣ ਗਿਆ? ਕੁੱਤੀ ਤਣੇ ਦੇ ਖੋਲ ਵਿੱਚ ਵੜ ਕੇ ਬੈਠ ਗਈ। ਠੀਕ ਹੈ ਬੱਚੋ, ਅੱਗੇ ਦੇਖੋ, ਕਵਿਤਾ ਵਿੱਚ ਕੁੱਕੜ ਅਤੇ ਕੁੱਤੇ ਦੀ ਮਿੱਤਰਤਾ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਆਪਣੇ ਸ਼ਬਦਾਂ ਵਿੱਚ ਤੁਸੀਂ ਲਿਖਣਾ ਹੈ ਕਿ ਕਿਸ ਤਰ੍ਹਾਂ ਦੀ ਉਹਨਾਂ ਦੀ ਮਿੱਤਰਤਾ ਸੀ। ਠੀਕ ਹੈ, ਇੱਕ ਕੁੱਤੇ ਅਤੇ ਕੁੱਕੜ ਦੀ ਪੱਕੀ ਦੋਸਤੀ ਸੀ। ਉਹ ਇੱਕ ਦੂਜੇ ਤੇ ਜਾਨ ਵਾਰਦੇ ਸੀ। ਇੱਕ ਵਾਰ ਉਹ ਦੋਨੇ ਜੰਗਲ ਵਿੱਚ ਸੈਰ ਕਰਨ ਗਏ ਤੇ ਉਹਨਾਂ ਨੂੰ ਸੈਰ ਕਰਦੇ ਕਰਦੇ ਰਾਤ ਹੋ ਗਈ। ਇਸ ਕਰਕੇ ਉਹਨਾਂ ਨੇ ਉੱਥੇ ਹੀ ਰਾਤ ਰੁਕਣ ਦਾ ਮਨ ਬਣਾ ਲਿਆ, ਤੇ ਕੁੱਕੜ ਇੱਕ ਰੁੱਖ ਉੱਤੇ ਚੜ੍ਹ ਕੇ ਸੌ ਗਿਆ ਤੇ ਕੁੱਤਾ ਰੁੱਖ ਦੀ ਖੋੜ ਵਿੱਚ ਵੜ ਕੇ ਸੌ ਗਿਆ। ਸਵੇਰੇ ਜਦੋਂ ਕੁੱਕੜ ਨੇ ਬਾਂਗ ਦਿੱਤੀ ਤਾਂ ਕੁੱਕੜ ਦੀ ਆਵਾਜ਼ ਸੁਣ ਕੇ ਲੂੰਬੜੀ ਆ ਗਈ, ਤੇ ਲੂੰਬੜੀ ਨੇ ਕੁੱਕੜ ਨੂੰ ਆਪਣੀ ਮਿੱਠੀਆਂ ਮਿੱਠੀਆਂ ਗੱਲਾਂ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ, ਪਰ ਕੁੱਕੜ ਉਸ ਦੀ ਗੱਲਾਂ ਵਿੱਚ ਨਹੀਂ ਆਇਆ, ਤੇ ਇੰਨੇ 'ਚ ਕੁੱਤਾ ਜਾਗ ਗਿਆ ਤੇ ਕੁੱਤੇ ਨੇ ਲੂੰਬੜੀ ਨੂੰ ਭਜਾ ਦਿੱਤਾ ਤੇ ਆਪਣੇ ਦੋਸਤ ਦੀ ਜਾਨ ਬਚਾ ਲਈ। ਠੀਕ ਹੈ ਬੱਚੋ, ਤੁਸੀਂ ਹੋਰ ਵੀ ਕਹਾਣੀ ਬਣਾ ਸਕਦੇ ਹੋ, ਥੋੜ੍ਹੇ ਸੇ ਸ਼ਬਦ ਹੋਰ ਜੋੜ ਸਕਦੇ ਹੋ, ਜਾਂ ਇਸ ਤੋਂ ਤੁਸੀਂ ਜਿਹੜਾ ਆਪਦਾ ਤੁਹਾਡਾ ਦਿਮਾਗ 'ਚ ਜਿਵੇਂ ਆਉਂਦੀ ਹੈ, ਉਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ। Okay, thank you.